ਸਾਡੇ ਮਾਨਯੋਗ ਸੀਐਮ ਸਾਹਿਬ ਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਐਂਡ ਕ੍ਰਾਸ ਬਾਰਡਰ ਨਾਰਕੋ ਆਰਮਸ ਐਂਡ ਨਾਰਕੋ টেরਰਿਜ਼ਮ ਦੇ ਉੱਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਵਿੱਚ ਕਮਿਸ਼ਨਰ ਆਟ ਪੁਲਿਸ ਅਮਰ ਸਿੰਘ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ 15 ਸਫਿਸਟੀਕੇਟਿਡ ਪਿਸਟਲ ਜੋ ਕਿ ਕ੍ਰਾਸ ਬਾਰਡਰ ਕਨਸਾਈਨਮੈਂਟਸ ਥਰੂ ਡਰੋਨ ਆਈਆਂ ਸੀ ਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਉਹ ਰਿਕਵਰ ਕੀਤੇ ਗਏ ਐ ਔਰ ਇਹਦੇ ਚ ਟੋਟਲ ਜਿਹੜੇ ਐ 7 ਅਕਿਊਜ਼ਡ ਅਰੈਸਟ ਹੋਏ ਐ ਉਹਨਾਂ ਚ ਇੱਕ ਜੁਵਿਨਾਈਲ ਐ 6 ਮੇਜਰ ਨੇ ਔਰ ਇਹ ਰਿਕਵਰੀਜ਼ ਜਿਹੜੀਆਂ ਐ ਸਾਰੀਆਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਨਾਲ ਕੀਤੀਆਂ ਗਈਆਂ ਇਹਦੇ ਚ ਜਿਹੜੇ 15 ਪਿਸਟਲز ਉਹਨਾਂ ਦਾ ਬ੍ਰੇਕਅਪ ਹੈਗਾ 9 ਐਮ ਐਮ ਦੇ ਗਲੌਕ ਹੈਗੇ 9 9 ਪਿਸਟਲ ਔਰ 6 ਪਿਸਟਲ ਲੈ ਕੇ 0.30 ਬੋਰ ਦੇ ਜਿਹੜੇ ਸਟਾਰ ਵਾਲੇ ਕਿਉਂਕਿ ਬਿਲਕੁਲ ਬ੍ਰਾਂਡ ਨਿਊ ਤੇ ਬੜੇ ਸਫਿਸਟੀਕੇਟਡ ਵੈਪਨਸ ਨੇ ਜਿਹੜਾ ਕਿ ਲੀਥਲ ਆਪਾਂ ਉਹਨੂੰ ਕਹਿ ਸਕਦੇ ਮਾਰੂ ਔਰ ਇਹ ਬਹੁਤ ਵੱਡਾ ਇੱਕ ਮੋਡਿਊਲ ਬਸ ਕੀਤਾ ਗਿਆ ਜਿਹੜੇ ਮੇਨ ਗੱਲ ਇਹਦੇ ਚ ਕੋਈ ਆਈ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਆਪਣੇ ਖੇਤ ਵੀ ਨੇ ਆਪਣੇ ਘਰ ਵੀ ਨੇ ਉੱਥੇ ਪ੍ਰੀ ਡੈਸਟਿਨੇਟ ਲొਕੇਸ਼ਨ ਦੇ ਉੱਤੇ ਡਰੋਨ ਡਰਾਪਿੰਗਸ ਨਾਲ ਇਹ ਕਨਸਾਈਨਮੈਂਟਸ ਭਵਾਈਆਂ ਜਾਂਦੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ ਪਾਕ ਬੇਸਡ ਹੈਂਡਲਰ ਜਿਹੜਾ ਉਹ ਕਾਮਨ ਹੈ ਇਹ ਜਿਹੜੇ ਆਪਾਂ ਦੋ ਮੋਡਿਊਲ ਸਮਝ ਕਹਿ ਸਕਦੇ ਆ ਇਹਨਾਂ ਨੂੰ ਸਭ ਤੋਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਅਮੋਲਕਦੀਪ ਜੀ ਜਿਨ੍ਹਾਂ ਦੇ ਸੁਪਰਵੀਜ਼ਨ ਸਾਡੇ ਡੀਐਸਪੀ ਹਰਮਿੰਦਰ ਸਿੰਘ ਜਗਵਿੰਦਰ ਐਡੀਸੀਪੀ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਕਰ ਰਹੇ ਸੀ ਇੱਕ ਜੁਵੈਨਾਈਲ ਨੂੰ ਫੜਿਆ ਸੰਘੇੜੇ ਪਿੰਡ ਤੋਂ ਲੋਪੋਕੇ ਅਮਰਸਰ ਰੂਰਲ ਚ ਉਹ ਵੀ ਬਾਰਡਰ ਦੇ ਨੇੜੇ ਪਿੰਡ ਹੈ ਉਹ ਤੋਂ ਦੋ ਪਿਸਟਲ ਮਿਲੇ ਔਰ ਉਹਦਾ ਇੱਕ ਨਾੜੂ ਦੇ ਦੋ ਸਾਥੀ ਸਾਹਮਣੇ ਆਏ ਸ਼ਮਸ਼ੇਰ ਸਿੰਘ ਇਹ ਗੇਟ ਕੀ ਮੰਦੇ ਤੇ ਅਮਨਦੀਪ ਸਿੰਘ ਸ਼ਮਸ਼ੇਰ ਤੋਂ ਇੱਕ ਪਿਸਤਲ ਮਿਲਦਾ ਹੈ ਤੇ ਅਮਨਦੀਪ ਤੋਂ ਦੋ ਮਿਲੇ ਪਹਿਲਾਂ ਉਸ ਬਾਅਦ ਇਹਨਾਂ ਦੀ ਇੰਟੈਰੋਗੇਸ਼ਨ ਦੇ ਉੱਤੇ ਬਲਵਿੰਦਰ ਕਾਕਾ ਲੋਪੋਕੇ ਦਾ ਤੱਕੜ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ ਉੱਥੋਂ ਦੇ ਬਾਕੀ ਸਾਰੇ ਮੇਨ ਜਿਹੜੇ ਅਕਿਊਜ਼ ਨੇ ਉੱਥੋਂ ਫਿਗਰ ਹੋਏ ਬਲਵਿੰਦਰ ਕਾਕਾ ਤੋ ਤਿੰਨ ਪਿਸਤਲ ਮਿਲੇ ਗੁਰਦੇਵ ਉਸੇ ਪਿੰਡ ਦਾ ਹੈ ਇਹ ਪਿਓ ਪੁੱਤ ਨੇ ਗੁਰਦੇਵ ਸਿੰਘ ਤੇ ਕਰਨਪ੍ਰੀਤ ਸਿੰਘ ਸੋ ਗੁਰਦੇਵ ਸਿੰਘ ਤੋਂ ਸੱਤ ਪਿਸਟਲ ਰਿਕਵਰ ਹੋਏ ਕਰਨਪ੍ਰੀਤ ਜਿਹੜਾ ਹੈਗਾ ਬੇਟਾ ਉਹ ਵੀ ਪੂਰਾ ਇਸ ਸ਼ਾਮਲ ਸੀ ਤੇ ਨਾਲ ਹਰਮਨ ਉਸੇ ਪਿੰਡ ਦਾ ਕੱਕੜ ਦਾ ਤੇ ਜੇ ਇਹਨਾਂ ਦੀ ਉਹ ਏਜ ਪ੍ਰੋਫਾਈਲ ਆਪਾਂ ਦੇਖੀਏ ਜੁਵਿਨਾਈਲ ਬਾਰੇ ਮੈਂ ਤੁਹਾਨੂੰ ਡਿਸਕਸ ਕਰ ਲਿਆ ਸ਼ਮਸ਼ੀਰ ਸਿੰਘ 3 ਸਾਲ ਦਾ ਅਮਨਦੀਪ ਬੋਬੇ ਜਿਹੜਾ 23 ਸਾਲ ਦਾ ਬਲਵਿੰਦਰ ਕਾਕਾ ਤੱਕੜ ਵਾਲਾ ਇਹ 26 ਸਾਲ ਦਾ ਹੈ ਗੁਰਦੇਵ ਜਿਹੜਾ ਹੈ ਇਹ 40 ਸਾਲ ਦਾ ਫਾਦਰ ਜਿਹੜਾ ਹੈ ਬੇਟਾ ਕਰਨਪ੍ਰੀਤ 19 ਸਾਲ ਦਾ ਤੇ ਹਰਮਨ ਜਿਹੜਾ ਇਹਦਾ ਨਾਲ ਸਾਥੀ ਹੈ ਕੰਪਲੈਕਸ ਇਹ 19 ਸਾਲ ਦਾ ਹੈ ਸੋ ਬੇਸਿਕਲੀ ਇਹ ਬੜਾ ਹੀ ਥੋਰੋ ਇਨਵੈਸਟੀਗੇਸ਼ਨ ਦਾ ਰਿਜ਼ਲਟ ਹੈ ਸਾਰਾ ਔਰ ਇੱਕ ਜਿਹੜੀ ਆਮ ਰੈਗੂਲਰ ਕੋਸ਼ਿਸ਼ ਕੀਤੀ ਜਾ ਰਹੀ ਹੈ ਟੂ ਪੁਸ਼ ਇਨ ਡਰੱਗਸ ਐਂਡ ਆਰਮਸ ਇਨਟੂ ਇੰਡੀਅਨ ਟੈਰੀਟਰੀ ਉਹ ਉਹਦੇ ਉੱਤੇ ਬੜਾ ਵੱਡਾ ਇੱਕ ਸਕਸੈਸ ਮੈਨੂ ਸਮਝਦਾ ਬਿਕੋਜ਼ ਤੁਸੀਂ ਇਹ ਦੇਖੋ ਵੀ ਜੇ ਇੰਨੇ ਲੀਥਲ ਵੈਪਨਸ ਜੋ ਡੈਸਟੀਨੇਸ਼ਨ ਇਹਨਾਂ ਦੀ ਵਿਦਨ ਪੰਜਾਬ ਐਂਡ ਕੰਟਰੀ ਵੀ ਹੋਣੀ ਸੀਗੀ ਔਰ ਜਿਹਦੇ ਚ ਇੱਕ ਦੂਸਰੀ ਇੰਟਰਸਟਿੰਗ ਗੱਲ ਇਹ ਆ ਕਿ ਜੁਵਨਾਈਲ ਜਿਹੜਾ ਉਹ ਮੇਨ ਕੰਮ ਇਹੀ ਕਰ ਰਿਹਾ ਕਿ ਚੁੱਕਣ ਦਾ ਵੀ ਕਿਉਂਕਿ ਲੋਕਾਂ ਨੂੰ ਹੁੰਦਾ ਕਿ ਜੁਵਨਾਈਲ ਨੂੰ ਘੱਟ ਸਜ਼ਾ ਮਿਲੇਗੀ ਅੱਗੇ ਡਿਸਟ੍ਰਿਬਿਊਸ਼ਨ ਵੀ ਜਿਹੜੀ ਅੱਗੇ ਕਰਦਾ ਸੀ ਉਹ ਵੀ ਜੁਵਨਾਈਲ ਦੇ ਥਰੂ ਕਰਾਉਂਦੇ ਵੀ ਤਾਂ ਕਿ ਸ਼ੱਕ ਵੀ ਨਾ ਪਵੇ ਔਰ ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਨੈਟਵਰਕ ਬਸਟ ਹੋਇਆ ਹੈ ਇਸ ਤੋਂ ਇਲਾਵਾ ਇਹਨਾਂ ਦੇ ਹੁਣ ਲਿੰਕੇਜਸ ਅਸੀਂ ਕਢਾ ਰਹੇ ਹਾਂ ਕਿ ਪਹਿਲਾਂ ਕਿੰਨੀਆਂ ਕਨਸਾਈਨਮੈਂਟਸ ਇਹਨਾਂ ਵੱਲੋਂ ਜਿਹੜੀਆਂ ਪਿਕਅਪ ਕੀਤੀਆਂ ਗਈਆਂ ਤੇ ਡਿਲੀਵਰ ਕੀਤੀਆਂ ਗਈਆਂ ਔਰ ਮੈਨੂੰ ਉਮੀਦ ਹੈ ਕਿ ਸਾਰਾ ਫਾਈਨੈਂਸ਼ੀਅਲ ਐਂਗਲ ਵੀ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਅਗਰ ਇੱਥੇ ਚੀਜ਼ ਆਉਂਦੀ ਹੈ ਵੈਪਨ ਆਉਂਦਾ ਜਾਂ ਡਰੱਗ ਆਉਂਦਾ ਤਾਂ ਉਹਦੀ ਫਾਈਨੈਂਸ਼ੀਅਲ ਜਿਹੜਾ ਗੇਮਸ ਨੇ ਉਹ ਕਿਦਾਂ ਪੇਬੈਕ ਹੁੰਦੇ ਆ ਉਸ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਮੈਂ ਦਿਲੀਬ ਮੁਹਾਰਤ ਬਾਦ ਦਿੰਦਾ ਇਨਸਪੈਕਟਰ ਮੋਲਕਦੀਪ ਸਿੰਘ ਤੇ ਉਹਨਾਂ ਦੇ ਜਿਹੜੇ ਸਾਰੇ ਟੀਮ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਔਰ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡਾ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਕਸੈਸਫੁਲੀ ਅੰਜਾਮ ਦਿੱਤਾ ਨਹੀਂ ਇਹਨੇ ਤੇ ਪੁਰਾਣੇ ਕੇਸ ਨਹੀਂ ਹੈਗੇ ਜੀ ਕੋਈ ਬਟ ਇਹ ਕਿ ਬਾਰਡਰ ਦੇ ਉੱਤੇ ਰਹਿ ਕੇ ਕੰਮ ਹੀ ਤੁਹਾਨੂੰ ਪਤਾ ਬੰਦਾ ਇਹੋ ਜਿਹਾ ਕਮ ਚ ਆ ਜਾਂਦਾ ਬਹੁਤ ਜਿਆਦਾ ਪੜੇ ਲਿਖੇ ਨਹੀਂ ਹੈਗੇ ਕੋਈ 10+2 ਹੈ 10+ 11ਵੀਂ ਹੈ ਕੋਈ 10ਵੀਂ ਹੈ ਇਸ ਤਰ੍ਹਾਂ ਦੀ ਇਹਨਾਂ ਦੀ ਕੁਝ ਜਿਹੜਾ ਗੁਰਦੇਵ ਸਿੰਘ ਉਹ ਬਿਲਕੁਲ ਹੀ ਅਨਪੜਾ ਹੈ ਜਿਹੜਾ ਫਾਦਰ ਐ ਇਨਸਨ ਵਾਲਾ ਹੈਗਾ ਇਦਾਂ ਦੂਜਾ ਹਰਮਨਪ੍ਰੀਤ ਜਿਹੜਾ ਉਹ +2 ਹੈ ਉਹ ਉੱਥੋਂ ਪਾਕਿਸਤਾਨ ਤੋਂ ਆਉਣਾ ਸੀ ਮੈਸੇਜ ਜੀ ਇਹਨਾਂ ਕੋਲ ਪਹੁੰਚ ਗਏ ਸੀਗੇ ਅਸੀਂ ਟਾਈਮਲੀ ਕਰ ਲਿਆ ਇਹਨਾਂ ਨੂੰ ਮੁੜ ਕੇ ਹੁਣ ਮੈਸੇਜ ਆਉਣਾ ਸੀ ਵੀ ਜੋ ਵੀ ਨਾਇਲ ਨੇ ਜਾਣਾ ਸੀ ਅੱਗੇ ਉਹਨੇ ਟਾਈਮ 'ਚ ਲੱਕੀਲੀ ਆਪਾਂ ਇਹਨਾਂ ਨੂੰ ਕਰ ਲਿਆ ਕੁਦਰਤੀ ਇਹ ਜਿਹੜੀ ਪੂਰੀ ਦੀ ਪੂਰੀ ਕਨਸਾਈਨਮੈਂਟ ਹੈ ਇਸ ਮੋਡਿਊਲ ਦੇ ਵਿੱਚ ਉਹ ਸਾਰੀ ਜਿਹੜੀ ਆ ਬ੍ਰਾਂਡ ਹੋ ਗਈ ਉਹ WhatsApp ਤੇ ਦੂਜੇ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਇੰਟੈਕਟ ਤਾਂ ਪਾਕਿਸਤਾਨ ਰਹਿੰਦੀ ਹੈ ਵਰਚੁਅਲ ਨੰਬਰਸ ਉਹ ਸਾਰਾ ਜੋ ਪਹਿਲਾਂ ਮੋਡਸ ਪ੍ਰੈਂਡੀ ਹੈ ਟੈਕਨੋਲੋਜੀ ਦਾ ਮੈਂ ਹਮੇਸ਼ਾ ਦੇਖਦਾ ਕਿ ਕ੍ਰਿਮੀਨਲਸ ਬੜਾ ਫਾਇਦਾ ਉਠਾ ਰਹੇ ਕਿ ਜਿਹੜਾ ਸਾਡੇ ਨੈਟਵਰਕਸ ਵਗੈਰਾ ਜਿਹੜੇ ਸਾਨੂੰ ਉਹਦੇ ਚ ਨਹੀਂ ਆਉਂਦੇ ਮਤਲਬ ਕੰਟਰੋਲ ਚ ਨਹੀਂ ਹੁੰਦੇ ਫੋਰਮ ਬੇਸ ਐਪਸ ਨੇ ਉਹਨਾਂ ਤੋਂ ذریعے ਜਿਹੜੀ ਟੈਕਨੋਲੋਜੀ ਨਾਲ ਵਰਚੁਅਲ ਨੰਬਰਸ ਬੇਸਿਕਲੀ ਹੈਗੇ ਆ ਉਹਨੂੰ ਇਨਕ੍ਰਿਪਟਿਡ ਮੈਸੇਜਸ ਸਾਰੇ ਉਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਕੋਈ ਨਾ ਪਤਾ ਲੱਗਾ ਕੁਝ ਕੀ ਇਹਨਾਂ ਨੇ ਕਿਸੇ ਗਿਆ ਕਿ ਉਹ ਮਰ ਜੇ ਨੇ ਸੀ ਜਿੱਤੇ ਜਿਨ੍ਹਾਂ ਨੇ ਵਾ ਦੇ ਕੋਈ ਮੈਨੂੰ ਦੋ ਦੋ ਗੱਲਾਂ ਲੱਗ ਰਹੀਆਂ ਨੇ ਇਟ ਕੁਡ ਬੀ ਟੈਰਰਿਜ਼ਮ ਐਂਗਲ ਐਂਡ ਇਟ ਕੁਡ ਬੀ ਗੈਂਗਸਟਰ ਐਂਗਲ ਆਰਗੇਨਾਈਜ਼ ਕ੍ਰਾਈਮ ਵਾਲੇ ਬੰਦੇ ਮੰਗਾਉਣਗੇ ਇੰਨੇ ਪਿਸਟਲ ਜੀ ਦੇਖੋ ਤਾਂ ਬਿਲਕੁਲ ਬ੍ਰੈਂਡ ਨਿਊ ਹੈਗੇ ਸਾਰੇ ਔਰ ਸਾਰੇ ਵੈਰੀ ਵੈਰੀ ਲੀਥਲ ਇਹਨਾਂ ਦੀ ਜਿਹੜੀ ਫਾਇਰਿੰਗ ਕੈਪੈਸਿਟੀ ਹੈ ਸੈਮੀ ਆਟੋਮੈਟਿਕ ਫਾਇਰ ਕਰਦੇ ਆ ਹੋਰ ਕਰਦੇ ਆ ਦੈਟ ਇਜ਼ ਵੈਰੀ ਵੈਰੀ ਲੀਥਲ ਸਰ ਜਿਹੜੇ ਨੌਕਮਨ ਨੂੰ ਗਿਰਫਤਾਰ ਕੀਤਾ ਗਿਆ ਉਹਨਾਂ ਨੂੰ ਪੁਛਕਿਸ ਕੀਤੀ ਗਈ ਕਿ ਅਸੀਂ ਉਹ ਲੱਗ ਰਹੇ ਹਾਂ ਕਿ ਆਪਾਂ ਉਹਨਾਂ ਨੂੰ ਮੈਂ ਉਹੀ ਉਹੀ ਕਹਾਂ ਜੀ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਪਹਿਲਾਂ ਇਹਨਾਂ ਦੇ ਸਾਰਾ ਜੋ ਟੈਕਨੀਕਲ ਇਨਵੈਸਟੀਗੇਸ਼ਨ ਉਹ ਵੀ ਨਾਲ ਨਾਲ ਚੱਲਦੀ ਹੈ ਜੋ ਕੁਐਸਚਨਿੰਗ ਉਹਨਾਂ ਦੀ ਫਿਜ਼ੀਕਲ ਤੌਰ ਤੇ ਇਨਵੈਸਟੀਗੇਸ਼ਨ ਚੱਲ ਰਹੀ ਉਹ ਤੋਂ ਇਲਾਵਾ ਵੀ ਇਹ ਕੰਮ ਬੈਕਅਪ ਕਰ ਰਹੇ ਹਾਂ ਸਰਦਾਰ ਕੀ ਇਲੈਕਸ਼ਨ ਜਦੋਂ ਵੀ ਉਹਨਾਂ ਨੂੰ ਇਤਨਾ ਨਹੀਂ ਕੱਲ ਸਕਦਾ ਉਹ ਜੀਜੇ ਕਿਡਿਅਲ ਜੁਵਿਨਾਈਲ ਕਿੰਨੀ ਗੇਸ ਹੈ ਦੇਖੋ ਅਲੱਗ-ਅਲੱਗ ਬੰਦੇ ਆ ਜੋ ਵੀ ਨਾਇਲ ਜਿਹੜਾ ਹੈਗਾ ਉਹ ਇਨਵੋਲਡ ਪੱਕਾ ਹੈਗਾ ਕਿ ਸੰਘੇੜਾ ਪਿੰਡ ਲੋਪੋ ਕੇ ਬਾਰਡਰ ਏਰੀਆ ਨਾਲ ਉਹਦੇ ਦੋ ਬੰਦੇ ਅੰਮ੍ਰਿਤਸਰ ਦੇ ਸ਼ਹਿਰ ਦੇ ਨਾਲ ਲਾਏ ਗੇਟ ਕੀਮਾ ਦੇ ਬੇਸਿਕਲੀ ਜੋ ਵੀ ਨਾਲ ਇੱਕ ਸਾਹਮਣੇ ਫੇਸ ਸੀਗਾ ਕਿਉਂਕਿ ਦੋ ਬੰਦੇ ਜਿਹੜੇ ਸ਼ਮਸ਼ੇਰ ਤੇ ਅਮਨਦੀ ਉਹਦੇ ਰਾਹੀਏ ਚਕਵਾ ਰਹੇ ਸੀਗੇ ਠੀਕ ਹੈ ਜੀ ਫਿਰ ਉਹ ਅੱਗੇ ਕਨੈਕਟ ਹੋ ਗਏ ਬਲਵਿੰਦਰ ਨਾ ਗੁਰਦੇਵ ਨਾ ਕਰਨਪ੍ਰੀਤ ਹਨ ਹਰਮਨ ਕਿਉਂਕਿ ਕੱਕੜਪਿੰਡ ਦੇ ਸਾਰੇ ਬੰਦੇ ਨੇ ਕੱਕੜਪਿੰਡ ਪਹਿਲਾਂ ਵੀ ਤੁਹਾਨੂੰ ਪਤਾ ਬਹੁਤ ਵਾਰ ਫਿਕਰ ਹੋਇਆ ਬਿਕੋਜ਼ ਬਿਲਕੁਲ ਰਾਈਟ ਔਨ ਦਾ ਇੰਟਰਨੈਸ਼ਨਲ ਬਾਰਡਰ ਦੀ ਲੋਕੇਸ਼ਨ ਹੈ ਪਿੰਡ ਦੀ ਔਰ ਇਹ ਇਨਾਂ ਦਾ ਆਪਣੇ ਏਰੀਆ ਚ ਡਰਾਪਿੰਗ ਕਰਾ ਕੇ ਸੇਫਲੀ ਲਿਫਟਿੰਗ ਕਰਦੇ ਰਹੇ ਤਾਂ ਹੀ ਪਹਿਲਾਂ ਇਹਨੇ ਤੇ ਕੋਈ ਪਰਚਾ ਦਰਜ ਨਹੀਂ ਹੋਇਆ ਜੋ ਮੈਂ ਸਮਝਦਾ ਉਹ ਐਂਗਲ ਵੀ ਅਸੀਂ ਸਾਰਾ ਦੇਖ ਰਹੇ ਉਹ ਕਾਜ਼ ਨੇ ਜੀ ਕਿ ਜੁਵਨਾਈਲ ਦਾ ਸਟੂਡੈਂਟ ਹੈ ਇੱਕ ਆਟੋ ਡਰਾਈਵਰ ਹੈ ਜਿਹੜਾ ਸ਼ਮਸ਼ੀਰ ਹੈ ਮਿੰਨੀ ਟਰੱਕ ਚਲਾਉਂਦਾ ਮੰਦੀਪ ਐਗਰੀਕਲਚਰ ਦਾ ਮਤਲਬ ਫਾਰਮਿੰਗ ਦਾ ਕੰਮ ਕਰਦਾ ਬਲਵਿੰਦਰ ਇਸੇ ਤਰ੍ਹਾਂ ਗੁਰਦੇਵ ਵੀ ਫਾਰਮਰ ਹੈ ਅਨਪਲੋਇਡ ਉਹਦਾ ਮੁੰਡਾ ਕਰਨਪ੍ਰੀਤ ਹਰਮਨ ਜਿਹੜਾ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਇਸ ਤਰ੍ਹਾਂ ਦੀ ਪ੍ਰੋਫਾਈਲ ਆ ਨਾ ਜੀ ਇਹ ਕਹਿੰਦਾ ਨਹੀਂ ਪੜੇਗਾ ਕਿ ਉਹ ਨੇ ਪੜੇ ਗਏ ਕਿ ਕਿ ਪੜੀਣਾ ਦੇ ਪ੍ਰੋਗਰਾਮ ਨੂੰ ਜੀ ਹੁਣ ਇਹ ਜੀ ਪ੍ਰੋਪਰਟੀ ਵਾਲਾ ਝਾਤ ਮਾਲੀ ਜੀ ਦੇਸ਼ਾ ਕੀ ਬੱਚਿਆਂ ਦੇ ਇੱਕ ਦੂਸਰਾ ਮਾਰਕਸ ਤੇ ਨਿਕਲੇ ਕਿ ਨਾ ਆਪਣਾ ਇਹ ਨਹੀਂ ਨਹੀਂ ਉਹ ਕੱਲੀ ਪ੍ਰੋਪਰਟੀ ਨਹੀਂ ਜੀ ਬੈਂਕ ਖਾਤੇ ਵੀ ਸਾਰੇ ਬੋਥ ਮੂਵੇਬਲ ਇਮੋਵੇਬਲ ਐਸੈਟਸ ਨੂੰ ਅਸੀਂ ਇਗਜ਼ਾਮਨ ਕਰਦੇ ਠੀਕ ਹੈ ਥੈਂਕ ਯੂ ਜੀ